Jatt mehkma YouTube 420 ਤੇ ਤੁਹਾਡਾ ਸਵਾਗਤ ਹੈ ਜੀ। ਬਾਈ, ਕਿੱਥੋਂ ਆਏ ਜੀ?
ਹਾਂ, ਚੱਕਰ ਤੋਂ ਆਏ ਹਾਂ ਜੀ।
ਠੀਕ ਹੈ ਜੀ। ਆ ਬੱਕਰੇ ਦਾ ਨਾਂ ਕੀ ਹੈ ਜੀ?
ਇਹਦਾ ਸ਼ੇਰੂ ਨਾਂ ਹੈ ਜੀ।
ਠੀਕ ਹੈ ਜੀ। ਉਮਰ ਕਿੰਨੀ ਹੈ ਜੀ ਇਹਦੀ?
ਉਮਰ ਇਹਦੀ 1 ਮਹੀਨਾ ਘੱਟ 3 ਸਾਲ ਆ।
ਠੀਕ ਹੈ ਜੀ। ਤੇ ਇੱਥੇ ਸ਼ੋਅ ਲਈ ਲਿਆਂਦਾ ਹੈ ਜੀ?
ਹਾਂ, ਸ਼ੋਅ ਲਈ ਲਿਆਂਦਾ ਜੀ।
ਤੇ ਬੱਕਰੀਆਂ ਤੇ ਵੀ ਛੱਡਦੇ ਜੀ?
ਹਾਂ, ਛੱਡਦੇ ਹਾਂ ਜੀ।
ਤੇ ਕਿੰਨੀ ਫੀਸ ਹੈ ਇਹਦੀ?
3100 ਰੁਪਈਆ।
ਠੀਕ ਹੈ ਜੀ।
ਸ਼ਗਨਾਂ ਵਾਲਾ ਕੰਮ ਹੀ।
ਆ ਕਰੋ ਚੈੱਕ ਇਹਨੂੰ ਸੱਜਣੋ। ਤੇ ਨੰਬਰ ਬੋਲ ਦਈਏ ਬਾਈ ਜੀ ਆਪਣਾ।
ਨੰਬਰ 9592985182।
ਠੀਕ ਹੈ ਜੀ। ਜਿਸ ਵੀ ਕਿਸੇ ਵੀਰ ਨੇ ਬੱਕਰੀ ਕ੍ਰਾਸ ਕਰਾਉਣੀ ਹੋਵੇ, ਇਹਨਾਂ ਵੀਰਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਬਾਕੀ ਹਾਈਟ ਚੈੱਕ ਕਰੋ ਜੀ। ਤਾਂ ਇਹਦਾ ਹੈ ਜੀ?
ਹਾਂਜੀ, ਉਹ ਸੁਲਤਾਨ ਆ ਜੀ।
ਠੀਕ ਹੈ ਜੀ।
ਉਹ ਬੱਚਾ ਇਹਦਾ ਹੈ।
ਤੇ ਕਿੰਨੀ ਉਮਰ ਹੈ ਜੀ ਇਹਦੀ?
ਇਹਦੀ 11 ਮਹੀਨੇ ਆ ਜੀ।
ਠੀਕ ਹੈ ਜੀ। ਤੇ ਕਿੰਨੀ ਹਾਈਟ ਹੈ ਇਹਦੀ?
ਹਾਈਟ ਇਹਦੀ ਦੇਖ ਲਓ ਜੀ, ਹੋਊਗੀ 35 38 ਦੇ ਨੇੜੇ ਤਾਂ।
ਠੀਕ ਹੈ ਜੀ। ਤੇ ਆ ਵੱਡੇ ਬੋਕ ਦੀ ਕਿੰਨੀ ਹਾਈਟ ਹੈ?
ਇਹਦੀ 49 ਤੋਂ ਉੱਤੇ ਆ ਜੀ। 49 ਹੀ ਕਹਿੰਦੇ ਆ ਵੀ ਸਾਡਾ।
ਠੀਕ ਹੈ ਜੀ। ਦੇਖੋ ਕਰਦਾ ਹੈ ਕਿਉਂ ਪਾਕਿਸਤਾਨ ਵਾਲਿਆਂ ਨੂੰ ਫੇਲ।
ਹਾਂਜੀ। ਇੱਕ ਮਹੀਨਾ ਘੱਟ 3 ਸਾਲ ਦਾ।
ਜਿਸ ਵੀ ਕਿਸੇ ਵੀਰ ਨੇ ਬੱਕਰੀ ਕ੍ਰਾਸ ਕਰਾਉਣੀ ਹੈ, ਇਹਨਾਂ ਵੀਰਾਂ ਨਾਲ ਸੰਪਰਕ ਕਰ ਸਕਦਾ ਹੈ ਜੀ।
ਦੇਖ ਲਓ।
ਆ ਇਹਦੇ ਰਿਜ਼ਲਟ ਆ ਜੀ, ਕਰੋ ਚੈੱਕ। 11 ਮਹੀਨੇ ਦੀ ਉਮਰ ਹੈ ਜੀ ਇਹਦੀ ਤੇ ਬੋਕ ਦੀ 3 ਸਾਲ ਦੀ ਉਮਰ ਹੈ ਜੀ।
15,000 ਰੁਪਈਆ ਮੰਗਦੇ ਆ ਬਾਈ ਬੱਚੇ ਦਾ, 15,000। ਹਾਂਜੀ। ਮਾਰਦਾ ਕਾਹਤੋਂ ਆ?
ਬਾਈ, ਜੇ ਮਾਂ ਵਾਲੇ ਪਾਸਿਓਂ ਗੱਲ ਕਰੀਏ ਤਾਂ ਇਹਦੀ ਮਾਂ ਦਾ ਦੁੱਧ ਕਿੰਨਾ ਕੁ ਹੋਵੇਗਾ?
ਮਾਂ ਥੱਲੇ ਸੀਗਾ ਜੀ 4.5 ਲੀਟਰ ਦੁੱਧ ਇਹਦੀ ਥੱਲੇ।
ਠੀਕ ਹੈ ਜੀ।
ਰਣੀਆਂ ਵਾਲੇ ਸਰਦਾਰਾਂ ਕੋਲੇ ਹੀ ਸੀ, ਬੂਰੀ ਬੱਕਰੀ ਰੰਗ ਦੀ।
ਠੀਕ ਹੈ ਜੀ।
ਖਾਕੀ ਰੰਗ ਦੀ ਬੱਕਰੀ, 41 ਇੰਚ ਕੱਦ ਸੀ ਉਹਦਾ।
ਠੀਕ ਹੈ ਜੀ। ਹਾਈਟ ਦੇ ਨਾਲ ਨਾਲ ਤੁਸੀਂ ਦੇਖ ਸਕਦੇ ਹੋ, ਇਹਦੀ ਮਾਂ ਦਾ ਦੁੱਧ ਵੀ ਚੰਗਾ ਹੈ, ਬਰੀਡਿੰਗ ਲਈ ਬਹੁਤ ਸਹੀ ਹੈ ਜੀ। ਜਿਸ ਵੀ ਵੀਰ ਕਿਸੇ ਨੇ ਬੱਕਰੀ ਕ੍ਰਾਸ ਕਰਾਉਣੀ ਹੈ, ਤੁਸੀਂ ਬਾਈਆਂ ਨਾਲ ਸੰਪਰਕ ਕਰ ਸਕਦੇ ਹੋ ਜੀ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਹੋਰ ਐਵੇਂ ਦੀਆਂ ਵੀਡੀਓ ਵੇਖਣ ਲਈ ਜੀ।